ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਇੱਕ ਫਲਾਵਰ ਦਾ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ, ਜੋ ਕਿ ਆਪਾਂ ਬਹੁਤ ਆਸਾਨੀ ਨਾਲ ਘਰ ਵਿੱਚ ਰੈਡੀ ਕਰ ਸਕਦੇ ਹਾਂ। ਜੇਕਰ ਤੁਸੀਂ ਕਢਾਈ ਹਜੇ ਸਿੱਖ ਰਹੇ ਹੋ ਤਾਂ ਧਿਆਨ ਨਾਲ ਵੀਡੀਓ ਦੇਖਣਾ, ਤੁਸੀਂ ਬਹੁਤ ਆਸਾਨੀ ਨਾਲ ਇਹ ਫਲਾਵਰ ਨੂੰ ਘਰ ਵਿੱਚ ਬਣਾ ਪਾਓਗੇ। ਸਭ ਤੋਂ ਪਹਿਲਾਂ ਇੱਦਾਂ ਆਪਾਂ ਇੱਕ ਡੰਡੀ ਰੈਡੀ ਕਰ ਲੈਣੀ ਹੈ। ਫਿਰ ਆਪਾਂ ਇੱਦਾਂ ਪੱਤੀ ਦਾ ਡਿਜ਼ਾਈਨ ਬਣਾਉਣਾ ਹੈ। ਉੱਪਰ ਸਟਿਚ ਲੈਂਦੇ ਹੋਏ ਆਪਾਂ ਸੈਂਟਰ 'ਚੋਂ ਕੱਢਦੇ ਹੋਏ ਇੱਦਾਂ ਇਹ ਪੱਤੀ ਰੈਡੀ ਕਰ ਲੈਣੀ ਹੈ। ਜੋ ਆਪਾਂ ਡੰਡੀ ਬਣਾਈ ਹੈ ਜਾਂ ਜੋ ਇਹ ਆਪਾਂ ਪੱਤੀ ਬਣਾ ਰਹੇ ਹਾਂ, ਬਹੁਤ ਬੇਸਿਕ ਜਿਹਾ ਹੈ। ਜੇਕਰ ਤੁਸੀਂ ਪਹਿਲਾਂ ਕਢਾਈ ਕਰਦੇ ਹੋ ਤਾਂ ਤੁਹਾਨੂੰ ਆਸਾਨੀ ਨਾਲ ਇਹ ਬਣਾਉਣੀ ਆਉਂਦੀ ਹੋਵੇਗੀ। ਜੇਕਰ ਤੁਹਾਨੂੰ ਇਸ ਪੱਤੀ ਨੂੰ ਨਹੀਂ ਬਣਾਉਣਾ ਆਉਂਦਾ ਤਾਂ ਆਪਾਂ ਇੱਕ ਹੋਰ ਵੀਡੀਓ ਰੈਡੀ ਕਰਾਂਗੇ ਤੇ ਉਹਦੇ ਵਿੱਚ ਆਪਾਂ ਸਿਰਫ ਤੁਹਾਨੂੰ ਇੱਦਾਂ ਪੱਤੀਆਂ ਬਣਾਉਣ ਦੇ ਡਿਜ਼ਾਈਨ ਸਿਖਾਵਾਂਗੇ। ਜੇਕਰ ਆਪਾਂ ਇੱਦਾਂ ਸਾਰਾ ਦੱਸੀਏ ਤਾਂ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਤੁਸੀਂ ਬਸ ਇੱਦਾਂ ਜਿੱਦਾਂ ਆਪਾਂ ਬਣਾ ਰਹੇ ਹਾਂ, ਧਿਆਨ ਨਾਲ ਦੇਖੀ ਚੱਲੋ ਤੇ ਇੱਦਾਂ ਹੀ ਪੱਤੀ ਰੈਡੀ ਕਰ ਲੈਣੀ ਆ। ਸੈਂਟਰ 'ਚੋਂ ਲੈਂਦੇ ਹੋਏ ਤਾਂ ਇੱਕ ਸਾਈਡ ਤੋਂ ਕੱਢ ਲੈਣਾ ਹੈ, ਫਿਰ ਦੂਜੀ ਸਾਈਡ ਤੋਂ ਕੱਢ ਕੇ ਸੈਂਟਰ ਦੇ ਵਿੱਚ ਦੀ ਇੱਦਾਂ ਧਾਗੇ ਦੇ ਅੰਦਰ ਦੀ ਆਪਾਂ ਇਹਨੂੰ ਪਾ ਲੈਣਾ ਹੈ। ਇੱਦਾਂ ਆਪਣੀ ਡੰਡੀ ਸ਼ੁਰੂ ਹੋ ਜਾਏਗੀ ਅੱਗੇ। ਹਾਂਜੀ, ਇੱਧਰ ਹੁਣ ਆਪਾਂ ਦੂਜੀ ਸਾਈਡ ਤੋਂ ਜਿੱਦਾਂ ਕਿ ਇੱਕ ਕਣਕ ਦੀ ਬੱਲੀ ਹੁੰਦੀ ਹੈ, ਉਸ ਤਰ੍ਹਾਂ ਆਪਾਂ ਇਹਨੂੰ ਰੈਡੀ ਕਰਾਂਗੇ। ਤੁਸੀਂ ਪਹਿਲਾਂ ਇੱਦਾਂ ਸਟਿਚ ਲਗਾ ਲੈਣੇ ਹਨ। ਹੁਣ ਆਪਾਂ ਇੱਦਾਂ ਸੈਂਟਰ 'ਚੋਂ ਲੈਂਦੇ ਹੋਏ ਇਹਨੂੰ ਭਰਦੇ ਜਾਵਾਂਗੇ। ਤੁਸੀਂ ਬਿਲਕੁਲ ਧਿਆਨ ਨਾਲ ਦੇਖੀ ਜਾਣਾ ਤੇ ਇੱਦਾਂ ਹੀ ਇਹ ਜਿਹੜੀ ਆਪਣੀ ਇੱਧਰਲੀ ਸਾਈਡ ਵਾਲੀ ਪੱਤੀ ਉਹ ਤੁਸੀਂ ਰੈਡੀ ਕਰ ਲੈਣੀ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਤੁਹਾਨੂੰ ਹੋਰ ਵੀਡੀਓ ਨੂੰ ਚੰਗੀ ਤਰ੍ਹਾਂ ਬਿਹਤਰ ਬਣਾਈਏ ਤਾਂ ਸਾਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕੋਈ ਸਮਝ ਨਹੀਂ ਆਉਂਦੀ, ਤੁਸੀਂ ਟਾਂਕੇ ਦਾ ਪੁੱਛਣਾ ਹੈ ਤਾਂ ਸਾਨੂੰ ਉਹ ਵੀ ਕਮੈਂਟ ਕਰਨਾ। ਹੁਣ ਇੱਦਾਂ ਆਪਾਂ ਫਲਾਵਰ ਦੇ ਪਹਿਲਾਂ ਸੈਂਟਰ 'ਚ ਟਾਂਕੇ ਲਗਾਵਾਂਗੇ, ਫਿਰ ਉੱਪਰਲੀ ਸਾਈਡ 'ਤੇ ਇੱਦਾਂ ਸਟਿਚ ਲਗਾ ਲਵਾਂਗੇ। ਫਿਰ ਬਾਅਦ ਵਿੱਚ ਇੱਦਾਂ ਆਪਾਂ ਸਾਰੀਆਂ ਪੱਤੀਆਂ ਨੂੰ ਭਰ ਲਵਾਂਗੇ।
ਇੱਦਾਂ ਕਰਨ ਨਾਲ ਜੋ ਪੱਤੀ ਦੇ ਉੱਪਰ ਗੋਲ ਜਿਹੀ ਸ਼ੇਪ ਬਣ ਜਾਂਦੀ ਹੈ, ਉਹ ਨਹੀਂ ਬਣੇਗੀ ਅਤੇ ਸੈਂਟਰ ਦੇ ਵਿੱਚੋਂ ਵੀ ਬਹੁਤ ਪਿਆਰਾ ਜਿਹਾ ਬਣੇਗਾ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ ਭਰਨਾ। ਹਾਂਜੀ, ਬਸ ਇਸ ਤਰ੍ਹਾਂ ਜੋ ਲੇਜੀ ਲੇਜੀ ਸਟਿਚ ਹੁੰਦਾ, ਜੇਕਰ ਤੁਹਾਨੂੰ ਪਹਿਲਾਂ ਬਣਾਉਣਾ ਆਉਂਦਾ ਤਾਂ ਤੁਸੀਂ ਇਸੇ ਤਰ੍ਹਾਂ ਇਹ ਭਰ ਲੈਣਾ। ਬਸ ਜੋ ਆਪਾਂ ਪਹਿਲਾਂ ਉੱਪਰ ਸਟਿਚ ਲਗਾਇਆ ਹੈ, ਸਾਰੇ ਇਸ ਤਰ੍ਹਾਂ ਉੱਪਰ ਦੇ ਵਿੱਚ ਦੀ ਕੱਢਦੇ ਜਾਣਾ ਅਤੇ ਇਹਨੂੰ ਥੋੜ੍ਹਾ ਥੋੜ੍ਹਾ ਸੈੱਟ ਕਰੀ ਜਾਣਾ। ਜੇਕਰ ਥੋੜ੍ਹੀ ਜ਼ਿਆਦਾ ਇਕੱਠੀ ਜਿਹੀ ਹੁੰਦੀ ਹੈ ਤਾਂ ਤੁਸੀਂ ਇਹਨੂੰ ਫੈਲਾ ਕੇ ਸਾਈਡ 'ਤੇ ਕਰ ਦੇਣਾ। ਦੇਖੋ ਕਿੰਨੀ ਵਧੀਆ ਸ਼ੇਪ ਬਣ ਰਹੀ ਹੈ ਆਪਣੇ ਫਲਾਰ ਦੀ। ਇਸੇ ਤਕਨੀਕ ਨਾਲ ਨਾਲ ਆਪਾਂ ਸਾਰਾ ਇਹ ਜਿਹੜਾ ਫਲਾਵਰ ਹੈ ਰੈਡੀ ਕਰਦੇ ਜਾਵਾਂਗੇ। ਜੇਕਰ ਧਾਗਾ ਇਕੱਠਾ ਹੁੰਦਾ ਹੈ ਤੁਹਾਡਾ ਸਟਿਚ, ਤਾਂ ਤੁਸੀਂ ਉਸ ਨੂੰ ਇਸ ਤਰ੍ਹਾਂ ਸੂਈ ਦੇ ਨਾਲ ਸੈੱਟ ਕਰੀ ਜਾਣਾ। ਬਸ ਆਪਾਂ ਨੂੰ ਇੰਨਾ ਕੁ ਭਰਨਾ ਹੈ ਕਿ ਇਹ ਜੋ ਨੀਚੇ ਆਪਣਾ ਫੈਬਰਿਕ ਹੈ ਉਹ ਨਹੀਂ ਦਿਸਣਾ ਚਾਹੀਦਾ। ਸੂਈ ਦੀ ਮਦਦ ਨਾਲ ਤੁਸੀਂ ਸਾਰੇ ਸਟਿਚ ਨੂੰ ਜਿਹੜਾ ਚੰਗੀ ਤਰ੍ਹਾਂ ਸੈੱਟ ਕਰੀ ਜਾਣਾ, ਇਕੱਠਾ ਜਿਹਾ ਨਹੀਂ ਹੋਣਾ ਚਾਹੀਦਾ ਇਹ। ਜਦੋਂ ਤੁਸੀਂ ਇਹ ਸਟਿਚ ਬਣਾਉਣਾ ਹੈ ਤਾਂ ਜਾਂ ਨਾ ਤਾਂ ਜ਼ਿਆਦਾ ਧਾਗੇ ਨੂੰ ਖਿੱਚਣਾ ਹੈ ਅਤੇ ਨਾ ਹੀ ਇਹਨੂੰ ਜ਼ਿਆਦਾ ਢਿੱਲਾ ਛੱਡਣਾ ਹੈ। ਹਾਂਜੀ, ਸੈਂਟਰ 'ਚ ਆਪਾਂ ਬੋਰ ਬਣਾਵਾਂਗੇ। ਦੇਖੋ ਕਿੱਡਾ ਸੋਹਣਾ ਫਲਾਰ ਜਿਹੜਾ ਆਪਣਾ ਰੈਡੀ ਹੋ ਗਿਆ। ਇਹਨੂੰ ਤੁਸੀਂ ਕਿਸੇ ਵੀ ਸੂਟ ਦੇ ਉੱਪਰ ਇੱਦਾਂ ਕਢਾਈ ਕਰ ਸਕਦੇ ਹੋ ਅਤੇ ਬਿਲਕੁਲ ਤੁਹਾਡਾ ਸੂਟ ਬੁਟੀਕ ਦੇ ਸੂਟ ਦੀ ਤਰ੍ਹਾਂ ਰੈਡੀ ਹੋਵੇਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Thank you.